ਅੱਜ aone punjabi tv ਦੀ ਵਿਸ਼ੇਸ਼ ਟੀਮ ਦੇ ਵੱਲੋਂ ਜ਼ਿਲ੍ਹਾ ਮਾਨਸਾ ਦੇ ਤਹਿਸੀਲ ਬੁਢਲਾਡਾ ਅਧੀਨ ਪੈਂਦੇ ਪਿੰਡ ਭਾਦੜਾ ਵਿਖੇ ਇੱਕ ਪੜ੍ਹੇ ਲਿਖੇ ਨੌਜਵਾਨ ਕਿਸਾਨ ਅਮਨਦੀਪ ਸਿੰਘ ਦੇ ਖੇਤਾਂ ਦਾ ਦੌਰਾ ਕੀਤਾ ਗਿਆ। ਗੱਲਬਾਤ ਦੌਰਾਨ ਕਿਸਾਨ ਅਮਨਦੀਪ ਸਿੰਘ ਨੇ ਸਾਡੀ ਟੀਮ ਨੂੰ ਦੱਸਿਆ ਕਿ ਉਹ ਲਗਭਗ ਤਿੰਨ ਚਾਰ ਏਕੜ ਜ਼ਮੀਨ ਦੇ ਵਿੱਚ ਡਰੈਗਨ ਫਰੂਟ ਅਤੇ ਚੰਦਨ ਦੀ ਖੇਤੀਬਾੜੀ ਕਈ ਸਾਲਾਂ ਤੋਂ ਲਗਾਤਾਰ ਕਰਦਾ ਆ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਇਸ ਲਾਹੇਵੰਦ ਖੇਤੀਬਾੜੀ ਦੇ ਨਾਲ ਮੈਂ ਮਾਰਕੀਟ ਵਿੱਚ ਬਹੁਤ ਵਧੀਆ ਰੇਟ ਨਾਲ ਮੁਨਾਫਾ ਵੀ ਲੈ ਰਿਹਾ ਹਾਂ। ਉਹਨਾਂ ਨੇ ਇਸ ਮੌਕੇ ਤੇ ਏਵਨ ਪੰਜਾਬੀ ਟੀਮ ਦਾ ਪਿੰਡ ਭਾਦੜਾ ਵਿਖੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਵੀ ਕੀਤਾ।
Aone Punjabi news ਚੈਨਲ ਦੀ ਟੀਮ ਅੱਜ ਜ਼ਿਲ੍ਹਾ ਮਾਨਸਾ ਦੇ ਪਿੰਡ ਭਾਦੜਾ ਵਿਖੇ ਪਹੁੰਚੀ ਹੈ। ਨੌਜਵਾਨ ਹੈ ਮੁੰਡਾ ਅਮਨਦੀਪ ਸਰੌ, ਇਹਨੇ ਡਰੈਗਨ ਫਰੂਟ ਤੇ ਚੰਦਨ ਦੀ ਖੇਤੀ ਕਰਦਾ। ਇਹਦੇ ਸੰਬੰਧੀ ਅਮਨਦੀਪ ਤੋਂ ਜਾਣਦੇ ਹਾਂ ਇਹ ਕਿੱਦਾਂ ਦਾ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਸੀਂ ਸਾਡੇ ਫਾਰਮ 'ਤੇ ਪਹੁੰਚੇ ਜੀ। ਅਤੇ ਆਪਾਂ ਡਰੈਗਨ ਫਰੂਟ ਤੇ ਚੰਦਨ ਦੀ ਖੇਤੀ ਕਰਦੇ ਹੈਗੇ। ਜਿਹੜਾ ਪਹਿਲਾਂ ਮੈਂ ਥੋੜ੍ਹਾ ਜਿਹਾ ਚੰਦਨ ਬਾਰੇ ਦੱਸ ਦੇਵਾਂ ਵੀ ਜਿਹੜਾ ਚੰਦਨ ਦਾ ਬੂਟਾ ਉਹ ਪੈਰਾਸਾਈਟ ਪਲਾਂਟ ਹੈਗਾ, ਉਹਨੇ ਦੂਜੇ ਬੂਟੇ ਤੋਂ ਖੁਰਾਕ ਲੈ ਕੇ ਚੱਲਣਾ ਹੈਗਾ ਅਤੇ ਜਿਹੜੀ ਆਪਾਂ ਨੂੰ ਇਹਦੀ ਇਨਕਮ ਹੈਗੀ ਉਹ ਦਸ ਤੋਂ ਬਾਰਾਂ ਸਾਲ ਬਾਅਦ ਮਿਲਣੀ ਸ਼ੁਰੂ ਹੁੰਦੀ ਹੈਗੀ। ਅਤੇ ਇਸ ਦੇ ਵਿੱਚ ਬਹੁਤ ਸਾਰੇ ਵੀਰਾਂ ਦਾ ਸਵਾਲ ਇਹ ਰਹਿੰਦਾ ਹੈਗਾ ਵੀ ਫਿਰ ਜਿਹੜੀ ਜ਼ਮੀਨ ਹੈਗੀ ਉਹ ਦਸ ਬਾਰਾਂ ਸਾਲਾਂ ਦੇ ਵਿੱਚ ਆਪਾਂ ਨੂੰ ਕਮਾਈ ਦਾ ਸਰੋਤ ਰੁਕ ਜੂਗਾ, ਵੀ ਉਹਦੀ ਆਊਟਪੁੱਟ ਆਪਾਂ ਕਿੱਦਾਂ ਕੱਢ ਸਕਦੇ ਹੈਗੇ। ਉਹਦੇ ਉਹ ਉਹਦੇ ਵਿੱਚੋਂ ਆਪਾਂ ਨੇ ਆਊਟਪੁੱਟ ਕੱਢਣ ਲਈ ਜਿਵੇਂ ਇਹਦੇ ਵਿੱਚ ਆਹ ਡਰੈਗਨ ਦੀ ਲਾਈਨ ਲਾਈ ਹੋਈ ਹੈਗੀ, ਇਹ ਆਪਾਂ ਪੰਜ ਸੌ ਬੂਟੇ ਦਾ ਜੇ ਡਾਟਾ ਕੱਢਦੇ ਹਾਂ ਹਰ ਸਾਲ ਪੈਂਹਠ ਤੋਂ ਸੱਤਰ ਹਜ਼ਾਰ ਰੁਪਏ ਦੇ ਲਗਭਗ ਫਰੂਟ ਸੇਲ ਹੁੰਦਾ ਗਾ ਪੰਜ ਸੌ ਪਲਾਂਟ ਦਾ। ਇਹ ਆਪਾਂ ਦੋਨੋਂ ਮਿਕਸ ਪਲਾਂਟੇਸ਼ਨ ਕੀਤੀ ਹੋਈ ਹੈ ਚੰਦਨ ਅਤੇ ਡਰੈਗਨ ਦੀ। ਅਤੇ ਦੂਸਰਾ ਇਹ ਆਪਾਂ ਟਰੈਲਿਜ਼ ਮੈਥਡ 'ਤੇ ਕੀਤਾ ਹੋਇਆ ਹੈਗਾ। ਪੰਜਾਬ 'ਚ ਸਭ ਤੋਂ ਪਹਿਲਾਂ ਟਰੈਲਿਜ਼ ਮੈਥਡ 'ਤੇ ਆਪਾਂ ਹੀ ਲੈ ਕੇ ਆਏ ਸੀਗੇ ਇਸ ਫਾਰਮ 'ਤੇ ਡਰੈਗਨ ਨੂੰ। ਟਰੈਲਿਜ਼ ਮਤਲਬ ਤਾਰਾਂ 'ਤੇ, ਕਿਉਂਕਿ ਜਿਹੜਾ ਇਹ ਸਾਰਾ ਡਰੈਗਨ ਹੈ ਇਹ ਤਾਰਾਂ 'ਤੇ ਲੱਗਿਆ ਹੋਇਆ। ਇਹ ਤੋਂ ਪਹਿਲਾਂ ਝਾਕਰੀ 'ਤੇ ਲੱਗਦਾ ਜਾਂ ਟਾਇਰ ਦੇ ਉੱਪਰ ਚਾਰ ਪਲਾਂਟ ਲੱਗਦੇ ਸੀਗੇ। ਉਹਦੇ ਨਾਲੋਂ ਇਹਦਾ ਫਰਕ ਇਹ ਹੈਗਾ ਵੀ ਜਿੰਨਾ ਇਹਦਾ ਲਗਰਾਂ ਜ਼ਿਆਦਾ ਹੋਣਗੀਆਂ, ਸਟੈਮ ਜ਼ਿਆਦਾ ਹੋਣਗੀਆਂ ਪਲਾਂਟ ਦੀਆਂ, ਉਨ ਉਨਾ ਹੀ ਇਹਦੇ 'ਤੇ ਫਰੂਟ ਜ਼ਿਆਦਾ ਹੋਊਗਾ। ਫਰੂਟ ਜ਼ਿਆਦਾ ਫੇਰ ਹੋਊਗਾ ਜੇ ਨੰਬਰ ਆਫ ਪਲਾਂਟਸ ਜ਼ਿਆਦਾ ਹੋਣਗੇ। ਸੋ ਇਹਦੇ ਨਾਲ ਨੰਬਰ ਆਫ ਪਲਾਂਟਸ ਵੀ ਵੱਧਦੇ ਨੇਗੇ ਅਤੇ ਨਾਲ ਨਾਲ ਆਪਣੀ ਕਮਾਈ ਵੀ ਵੱਧਦੀ ਹੈ।
ਤੇ ਬਾਕੀ ਤੁਸੀਂ ਇਹ ਜਾਣਕਾਰੀ ਦਿਓ ਕਿਸਾਨ ਭਰਾਵਾਂ ਨੂੰ ਵੀ ਤੁਸੀਂ ਇਹਦੇ ਨਾਲ ਕੰਨੀ ਇਹ ਜਿਹੜੀ ਖੇਤੀ ਹੈ ਕੰਨੀ ਲਾਭਵੰਦ ਸਾਬਤ ਹੋ ਰਹੀ?
ਹਾਂਜੀ, ਬਹੁਤ ਜ਼ਿਆਦਾ ਲਾਭਵੰਦ ਸਾਬਤ ਹੋ ਰਹੀ ਹੈ, ਕਿਉਂਕਿ ਆਪਣੇ ਨਾਲ ਹੁਣ ਲਗਭਗ ਇਸ ਫਾਰਮ ਦੇ ਉੱਤੇ ਪੰਜਾਹ ਹਜ਼ਾਰ ਤੋਂ ਪਲੱਸ ਤਾਂ ਫਾਰਮਰ ਵਿਜ਼ਿਟ ਕਰ ਚੁੱਕੇ ਨੇਗੇ ਅਤੇ ਉਸ ਦੇ ਵਿੱਚੋਂ ਕਿਸੇ ਨੇ ਕਨਾਲ ਦੋ ਕਨਾਲ ਲਾ ਕੇ ਡੇਢ ਸੌ ਪਲੱਸ ਏਕੜ ਜਿਹੜਾ ਡਰੈਗਨ ਅਤੇ ਚੰਦਨ ਆਪਣੇ ਥਰੂ ਲੱਗ ਚੁੱਕਿਆ ਹੈਗਾ। ਹਾਲੇ ਤੱਕ ਉਹਨਾਂ ਦੇ ਵਿੱਚ ਇੱਕ ਵੀ ਫਾਰਮਰ ਇਹੋ ਜਿਹਾ ਨਹੀਂ ਹੈਗਾ ਵੀ ਜਿਹਨੇ ਇਹ ਖੇਤੀ ਨੂੰ ਖਤਮ ਕਰ ਲਿਆ ਹੋਵੇ, ਵੀ ਅੱਗੇ ਨਾ ਵਧਾਇਆ ਹੋਵੇ ਅਤੇ ਕਹਿ ਤਾ ਹੋਵੇ ਵੀ ਘਾਟੇ ਦਾ ਸੌਦਾ। ਸਾਰੇ ਫਾਰਮਰ ਹੀ ਇਸ ਨੂੰ ਅੱਗੇ ਦਿਨ ਬਾਏ ਦਿਨ ਅੱਗੇ ਵਧਾਉਂਦੇ ਜਾ ਰਹੇ ਨੇਗੇ, ਕਿਉਂਕਿ ਇਹਦੀ ਆਊਟਪੁੱਟ ਹੀ ਬਹੁਤ ਜ਼ਿਆਦਾ ਹੈਗੀ। ਜੇ ਇਕੱਲਾ ਆਪਾਂ ਡਰੈਗਨ ਹੀ ਲਾਉਣੇ ਆ ਓਪਨ ਦੇ ਵਿੱਚੋਂ, ਹਰ ਸਾਲ ਸਾਢੇ ਤਿੰਨ ਤੋਂ ਚਾਰ ਲੱਖ ਰੁਪਈਆ ਨੈੱਟ ਨਿਕਲਦੀ ਨਿਕਲਦਾ ਹੈਗਾ।
ਤੇ ਆਪਾਂ ਇਹ ਜਾਣਕਾਰੀ ਦਿਓ ਕਿਸਾਨ ਭਰਾਵਾਂ ਨੂੰ ਵੀ ਕਿੰਨੇ ਏਰੀਏ ਏਕੜ ਦੇ ਵਿੱਚ ਤੁਸੀਂ ਇਹ ਕਿਹੜੇ ਕਿਹੜੇ ਪੌਦੇ ਲਾਏ ਆ, ਕਿਹੜੇ ਫਰੂਟ ਲਾਏ ਆ?
ਨਹੀਂ, ਫਰੂਟ ਇੱਕ ਤਾਂ ਆਪਣਾ ਡਰੈਗਨ ਹੈ ਜੀ, ਸਿਆਮ ਰੈੱਡ ਡਰੈਗਨ।
ਹੂੰ।
ਡਰੈਗਨ ਦੇ ਵਿੱਚ ਆਪਣੇ ਲਵੇ ਦੋ ਤਿੰਨ ਹੋਰ ਵੈਰਾਈਟੀਆਂ ਹੈਗੀਆਂ ਨੇ ਜੀ, ਅਤੇ ਉਹ ਚਲੋ ਹੈ ਤਾਂ ਡਰੈਗਨ ਹੀ ਹੈਗਾ। ਇੱਕ ਆਪਣਾ ਚੰਦਨ ਆ ਵਾਈਟ ਸੈਂਡਲਵੁੱਡ ਜੀ, ਜਿਹੜਾ ਕਿ ਆਪਣੇ ਨੌਰਥ ਰੀਜਨ ਦੇ ਵਿੱਚ ਲਗਭਗ ਵੀ ਸਭ ਤੋਂ ਪੁਰਾਣਾ ਚੰਦਨ ਆਪਣੇ ਕੋਲ ਆ, ਜਿਹਦੀ ਉਮਰ ਲਗਭਗ ਪੰਜ ਤੋਂ ਛੇ ਸਾਲ ਦੇ ਵਿੱਚ ਵਿੱਚ ਹੈਗੀ।
ਬੜੀ ਲਾਭਵੰਦ ਸਾਬਤ ਹੈ ਇਹ।
ਬ ਬਹੁਤ ਜ਼ਿਆਦਾ ਜੀ, ਥੋੜ੍ਹੀ ਨਹੀਂ, ਬਹੁਤ ਜ਼ਿਆਦਾ। ਇਹ ਨਾ ਖੇਤੀ ਦਾ ਪ੍ਰੋਸੈਸ ਇਹ ਹੈਗਾ, ਕਿਉਂਕਿ ਆਪਾਂ ਇਹ ਕਹਿ ਦਿੰਦੇ ਹਾਂ ਵੀ ਕਣਕ ਝੋਨੇ 'ਚੋਂ ਥੋੜ੍ਹੇ ਪੈ ਵੀ ਘੱਟ ਬਚਦੇ ਹੈਗੇ, ਫਿਰ ਉਹਦੇ ਵਿੱਚ ਜਿਹੜਾ ਹੈਗਾ ਨਾ ਆਪਣੀ ਮਿਹਨਤ ਵੀ ਉਨੀ ਕੁ ਹੈਗੀ। ਜੇ ਆਪਾਂ ਟੋਟਲ ਮੰਨੀਏ ਸਾਲ ਦੇ ਵਿੱਚੋਂ ਚਾਲੀ ਪੰਤਾਲੀ ਦਿਨ ਹੀ ਕੰਮ ਹੁੰਦਾ ਆਪਣਾ ਸਾਰਾ, ਫਸਲ ਨੂੰ ਵੇਚਣ ਤੋਂ ਲੈ ਕੇ ਖਰੀਦਣ ਤੱਕ, ਬੀਜਣ ਤੱਕ, ਦੋਨੋਂ ਫਸਲਾਂ ਦਾ। ਜਿਹੜੀ ਇਹ ਫਸਲ ਆ, ਇਹ ਇਹਦਾ ਲਗਭਗ ਛੇ ਮਹੀਨੇ ਦਾ ਕੰਮ ਹੈ, ਅਤੇ ਉਹੀ ਆ ਵੀ ਇਹਦੀ ਫਿਰ ਆਊਟਪੁੱਟ ਵੀ ਉਨੀ ਜ਼ਿਆਦਾ ਹੈਗੀ ਆ। ਜੇ ਉਹਦੇ ਵਿੱਚ ਆਪਾਂ ਨੂੰ ਇੱਕ ਏਕੜ ਦੇ ਵਿੱਚੋਂ ਪਚਵੰਜਾ ਤੋਂ ਸੱਠ ਹਜ਼ਾਰ ਰੁਪਈਆ ਬਚਦਾ ਗਾ, ਇਹਦਾ ਨੈੱਟ ਘੱਟੋ ਘੱਟ ਤਿੰਨ ਤੋਂ ਸਾਢੇ ਤਿੰਨ ਬਚਦਾ ਗਾ। ਜੇ ਰੇਟ ਵਧੀਆ ਮਿਲ ਜੇ at a time, by chance dengue ਵਗੈਰਾ ਦੀ ਬਿਮਾਰੀ ਹੋ ਜੇ ਜਾਂ ਮਾਰਕੀਟ ਦੇ ਵਿੱਚ ਫਰੂਟ ਦੀ ਡਿਮਾਂਡ ਵੱਧ ਜੇ, ਫਿਰ ਇਹ ਪੰਜ ਤੋਂ ਪਲੱਸ ਵੀ ਚਲਾ ਜਾਂਦਾ ਗਾ। ਘੱਟੋ ਘੱਟ ਰੇਟ ਦੇ ਵਿੱਚ ਆਪਾਂ ਨੂੰ ਪਰ ਏਕੜ ਤਿੰਨ ਤੋਂ ਸਾਢੇ ਤਿੰਨ ਦੀ ਬਚਤ ਦਿੰਦਾ ਹੀ ਦਿੰਦਾ ਹੈਗਾ। ਪਲੱਸ ਇਹ ਹੈਗਾ ਜਿਹੜਾ ਓਪਨ ਦੇ ਵਿੱਚ ਲੱਗਿਆ ਹੋਇਆ, ਠੰਡ ਦੇ ਵਿੱਚ ਉਹਦੇ ਵਿੱਚ ਆਪਾਂ ਸਰ੍ਹੋਂ ਬੀਜ ਲੈਂਦੇ ਹੈਗੇ। ਸਰ੍ਹੋਂ ਵੀ ਲਗਭਗ ਇੱਕ ਏਕੜ 'ਚੋਂ ਵੀਹ ਤੋਂ ਪੱਚੀ ਹਜ਼ਾਰ ਦੀ ਹੋਈ ਜਾਂਦੀ ਹੈ ਹਰ ਸਾਲ ਸਾਡੇ ਕੋਲ।
Aone Punjabi Tv ਲਈ ਜੁਗਰਾਜ ਚਹਿਲ ਦੀ ਖਾਸ ਰਿਪੋਰਟ।